ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਇਸ ਕੁੜੀ ਦੇ ਸਨਸਨੀਖੇਜ ਕਤਲ ਦੇ ਨਾਲ ਜੁੜੀ ਹੈ। ਇਸ ਕੁੜੀ ਦੇ ਕਤਲ ਕੇਸ ਦੇ ਵਿੱਚ ਅੱਜ ਇੱਕ ਗ੍ਰਿਫਤਾਰੀ ਪੁਲਿਸ ਨੇ ਕੀਤੀ ਹੈ। ਵੱਡੇ ਖੁਲਾਸੇ ਹੋ ਰਹੇ ਨੇ। ਇਹ ਸੋਹਣੀ ਸੁਨੱਖੀ ਕੁੜੀ ਜਿਹੜੀ ਰਾਹੁਲ ਗਾਂਧੀ ਦੇ ਹੱਥਾਂ 'ਚ ਹੱਥ ਪਾ ਕੇ ਤਸਵੀਰ ਦੇ ਵਿੱਚ ਤੁਰ ਰਹੀ ਹੈ ਔਰ ਇੱਕ ਹੋਰ ਤਸਵੀਰ ਦੇ ਵਿੱਚ ਰਾਹੁਲ ਗਾਂਧੀ ਨੇ ਇਸ ਕੁੜੀ ਨੂੰ ਜੱਫੀ ਦੇ ਵਿੱਚ ਆਪਣੇ ਨਾਲ ਲਾਇਆ ਹੋਇਆ। ਇਹ ਕੁੜੀ ਹਰਿਆਣਾ ਦੀ ਕਾਂਗਰਸ ਦੇ ਨਾਲ ਜੁੜੀ ਹੈ, ਕਾਂਗਰਸ ਦੇ ਨਾਲ ਕੰਮ ਕਰਦੀ ਸੀ ਔਰ ਇਸ ਕੁੜੀ ਦਾ ਬੀਤੇ ਦਿਨ ਅਚਾਨਕ ਐਸਾ ਦਰਦਨਾਕ ਤੇ ਸਨਸਨੀਖੇਜ਼ ਕਤਲ ਹੋਇਆ, ਜਿਹਦੇ ਬਾਰੇ ਪੂਰੇ ਦੇਸ਼ ਦੇ ਵਿੱਚ ਵੱਡਾ ਹੜਕੰਪ ਮਚਿਆ, ਕਿਉਂਕਿ ਇਸ ਕੁੜੀ ਦੀ ਲਾਸ਼ ਬੀਤੇ ਦਿਨ ਹਰਿਆਣਾ ਦੇ ਸਾਂਪਲਾ ਦੇ ਬੱਸ ਸਟੈਂਡ ਦੇ ਵਿੱਚ ਇੱਕ ਸੂਟਕੇਸ ਦੇ ਵਿੱਚ, ਇੱਕ ਅਟੈਚੀ ਦੇ ਵਿੱਚ ਪੈਕ ਕਰਕੇ ਰੱਖੀ ਗਈ ਸੀ ਔਰ ਜਦੋਂ ਇਹਦੀ ਲਾਸ਼ ਮਿਲੀ, ਹੜਕੰਪ ਮਚਿਆ, ਚਾਰ ਚੁਫੇਰੇ ਵੱਡਾ ਰੌਲਾ ਪਿਆ। ਫਿਰ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਔਰ ਹੁਣ ਪੁਲਿਸ ਨੇ ਇਸ ਕੁੜੀ ਦੇ ਕਤਲ ਨਾਲ ਜੁੜੀ ਇੱਕ ਗ੍ਰਿਫਤਾਰੀ ਜਿਹੜੀ ਆ, ਉਹ ਦੱਸਿਆ ਜਾ ਰਿਹਾ ਕੀਤੀ ਹੈ। ਪੁਲਿਸ ਨੇ ਅਜੇ ਤੱਕ ਕੋਈ ਵੱਡਾ ਖੁਲਾਸਾ ਆਪ ਸਾਹਮਣੇ ਆ ਕੇ ਨਹੀਂ ਕੀਤਾ, ਪਰ ਅੰਦਰੋਂ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਇਹ ਕੁੜੀ ਪਿਛਲੇ ਦਿਨੀਂ ਘਰੋਂ ਚੱਲ ਗਈ ਸੀਗੀ ਔਰ ਵਿਆਹ ਤੇ ਜਾਣ ਦਾ ਕਹਿ ਕੇ ਗਈ ਸੀ ਔਰ ਉਸ ਤੋਂ ਬਾਅਦ ਇਸ ਤਰ੍ਹਾਂ ਇਸ ਹਾਲਾਤ ਦੇ ਵਿੱਚ ਇਸ ਸੋਹਣੀ ਸੁਨੱਖੀ ਕੁੜੀ ਦੀ ਲਾਸ਼ ਬਰਾਮਦ ਹੋਈ ਔਰ ਉਸ ਤੋਂ ਬਾਅਦ ਫਿਰ ਹੁਣ ਸੂਤਰਾਂ ਰਾਹੀਂ ਮੀਡੀਆ 'ਚ ਨਿਕਲ ਕੇ ਇਹ ਗੱਲਾਂ ਆ ਰਹੀਆਂ ਨੇ ਕਿ ਇਹ ਜਿਹੜਾ ਮਾਮਲਾ ਹੈ, ਕੁੜੀ ਦੀ ਬਲੈਕਮੇਲਿੰਗ ਦੇ ਨਾਲ ਜੁੜਿਆ ਔਰ ਇਸ ਤਰ੍ਹਾਂ ਦੀ ਗੱਲ ਵੀ ਆ ਰਹੀ ਹੈ ਕਿ ਜਿਹੜਾ ਕਾਤਲ ਹੈ, ਉਹ ਕੁੜੀ ਦਾ ਬੁਆਏਫ੍ਰੈਂਡ ਹੋ ਸਕਦਾ ਹੈ। ਜਿਹੜਾ ਇੱਕ ਵਿਅਕਤੀ ਫੜਿਆ ਗਿਆ, ਦੋ ਵਿਅਕਤੀਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀਗਾ, ਜਿਨ੍ਹਾਂ ਚੋਂ ਇੱਕ ਨੂੰ ਪੁਲਿਸ ਨੇ ਛੱਡ ਦਿੱਤਾ ਹੈ ਤੇ ਦੂਜਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਪੁਲਿਸ ਇਹ ਸਾਰੇ ਮਾਮਲੇ ਨੂੰ ਟਰੈਕ ਕਰ ਰਹੀ ਹੈ ਔਰ ਜਿਹੜਾ ਗ੍ਰਿਫਤਾਰ ਕੀਤਾ ਵਿਅਕਤੀ ਹੈ, ਉਹ ਹਰਿਆਣਾ ਦੇ ਬਹਾਦਰਗੜ੍ਹ ਤੋਂ ਦੱਸਿਆ ਜਾ ਰਿਹਾ ਹੈ ਔਰ ਉਹਦਾ ਨਾਂ ਸਚਿਨ ਦੱਸਿਆ ਜਾ ਰਿਹਾ ਹੈ। ਹੁਣ ਇਹ ਜਿਹੜਾ ਕਤਲ ਕਾਂਡ ਹੋਇਆ, ਇਹਨੇ ਬਹੁਤ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ। ਕੀ ਭਾਰਤ ਦੇ ਵਿੱਚ ਔਰਤ ਹੋਣਾ ਇੱਕ ਗੁਨਾਹ ਹੈ? ਘਟਨਾ ਕੋਈ ਵੀ ਹੋਵੇ, ਕਾਰਨ ਕੋਈ ਵੀ ਹੋਵੇ, ਪਰ ਕੀ ਇਸ ਤਰ੍ਹਾਂ ਕਿਸੇ ਵਿਅਕਤੀ ਦੀ ਨਿਰਦਇਤਾ ਦੇ ਨਾਲ ਜਾਨ ਲੈਣੀ, ਕੇਸ ਕੋਈ ਵੀ ਹੋਵੇ, ਭਾਵੇਂ ਕੇਸ ਦੇ ਵਿੱਚ ਕੋਈ ਪੈਸਿਆਂ ਦਾ ਲੈਣ ਦੇਣ ਹੋਵੇ, ਭਾਵੇਂ ਕੇਸ ਦੇ ਵਿੱਚ ਇਹ ਕੁੜੀ ਦਾ ਕੋਈ ਬੁਆਏਫ੍ਰੈਂਡ ਹੋਵੇ, ਭਾਵੇਂ ਕੇਸ ਦੇ ਵਿੱਚ ਕੋਈ ਵੀ ਮਾਮਲਾ ਹੋਵੇ, ਪਰ ਕਿਸੇ ਵਿਅਕਤੀ ਦੀ ਇਸ ਨਿਰਦਇਤਾ ਦੇ ਨਾਲ ਜਾਨ ਲੈਣਾ ਇਹ ਕਦਾਚਿਤ ਵੀ ਠੀਕ ਨਹੀਂ ਹੈ। ਔਰ ਇਹ ਹਰਿਆਣਾ ਦੇ ਵਿੱਚ ਹੋਏ ਕੇਸ ਨੇ ਵੱਡੇ ਸਵਾਲ ਫਿਰ ਖੜ੍ਹੇ ਕਰ ਦਿੱਤੇ ਨੇ। ਅੱਜ ਇਸ ਕੇਸ ਦੇ ਵਿੱਚ ਰਾਹੁਲ ਗਾਂਧੀ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਹੈ।
ਔਰ ਖੁੱਲ੍ਹ ਕੇ ਕਾਂਗਰਸ ਪਾਰਟੀ ਨੂੰ ਵੀ ਇਸ ਕੇਸ ਦੇ ਵਿੱਚ ਪੀੜਤ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਸ ਕੁੜੀ ਦਾ ਪਿਤਾ ਉਹ ਤਾਂ ਪਹਿਲਾਂ ਹੀ ਧਰਤੀ ਤੋਂ ਤੁਰ ਚੁੱਕਾ ਹੋਇਆ ਔਰ ਪਿਛਲੇ ਸਾਲ ਇਸ ਦੇ ਭਰਾ ਨੂੰ ਵੀ ਕਤਲ ਕਰ ਦਿੱਤਾ ਗਿਆ ਸੀ। ਕੁੜੀ ਕਾਂਗਰਸ ਦੇ ਨਾਲ ਜੁੜੀ ਹੈ। ਕਾਂਗਰਸ ਦੇ ਵੱਡੇ ਨੇਤਾਵਾਂ ਦੇ ਨਾਲ ਕੁੜੀ ਦੀਆਂ ਬਹੁਤ ਸਾਰੀਆਂ ਫੋਟੋਆਂ ਸੋਸ਼ਲ ਮੀਡੀਆ ਦੇ ਉੱਪਰ ਵੀ ਮੌਜੂਦ ਨੇ। ਕੁੜੀ ਦੀ ਮਾਂ ਤੇ ਕੁੜੀ ਦਾ ਪਰਿਵਾਰ ਇਹ ਕਹਿ ਰਿਹਾ ਕਿ ਕਤਲ ਕਰਨ ਵਾਲਾ ਵਿਅਕਤੀ ਕਾਂਗਰਸ ਦੇ ਨਾਲ ਹੀ ਜੁੜਿਆ ਹੋ ਸਕਦਾ ਹੈ। ਪਰ ਦੂਜੇ ਪਾਸੇ ਬੀਜੇਪੀ ਦਾ ਹਰਿਆਣੇ ਦੇ ਵਿੱਚ ਰਾਜ ਹੈ ਤੇ ਬੀਜੇਪੀ ਦੇ ਰਾਜ ਦੇ ਉੱਪਰ ਵੀ ਵੱਡੇ ਸਵਾਲ ਉੱਠ ਰਹੇ ਨੇ ਕਿ ਕੀ ਇਹੋ ਜਿਹੀ ਨਿਆਂ ਵਿਵਸਥਾ ਹੈ ਤੁਹਾਡੀ ਕਿ ਕੋਈ ਵਿਅਕਤੀ ਕਿਸੇ ਦਾ ਕਤਲ ਕਰਕੇ ਬੜੇ ਆਰਾਮ ਦੇ ਨਾਲ ਉਹਨੂੰ ਅਟੈਚੀਆਂ 'ਚ ਭਰ ਕੇ ਤੇ ਬੱਸ ਸਟੈਂਡਾਂ ਤੇ ਰੱਖ ਜਾਏ ਤੇ ਪੂਰੀ ਪੁਲਿਸ, ਖੁਫੀਆ ਤੰਤਰ, ਪੂਰਾ ਸਿਸਟਮ, ਪੂਰੀ ਸਰਕਾਰ, ਉਸ ਨੂੰ ਕੋਈ ਖਬਰ ਤੱਕ ਨਹੀਂ ਹੁੰਦੀ? ਤੇ ਜਦੋਂ ਅਗਲਾ ਸਭ ਕੁਝ ਕਰਕੇ ਤਿੱਤਰ ਹੋ ਜਾਂਦਾ ਹੈ, ਇੰਨੇ ਟਾਈਮ ਨੂੰ ਜਦੋਂ ਤੱਕ ਹੁਣ ਜਾਂਚ ਹੋ ਰਹੀ ਹੈ ਤਾਂ ਕੋਈ ਵੀ ਵਿਅਕਤੀ ਇੰਨੇ ਟਾਈਮ 'ਚ ਕਿਸੇ ਜਹਾਜ਼ ਦੀ ਟਿਕਟ ਖਰੀਦ ਕੇ ਵਿਦੇਸ਼ ਵੀ ਜਾ ਸਕਦਾ ਹੈ। ਤਾਂ ਫਿਰ ਪੁਲਿਸ ਜਿਹੜੀ ਆ ਉਹ ਅੱਕੀ ਪਲਾਈ ਹੱਥ ਮਲਦੀ ਰਹਿ ਜਾਂਦੀ ਆ, ਜਾਂਚ ਕਰ ਰਹੇ ਆ, ਪੜਤਾਲ ਕਰ ਰਹੇ ਆ, ਖੋਜ ਕਰ ਰਹੇ ਆ, ਤਹਿਕੀਕਾਤ ਹੋ ਰਹੀ ਹੈ, ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਸਿੱਟ ਬਣ ਗਈ ਹੈ, ਕਮੇਟੀ ਬਣ ਗਈ ਹੈ, ਤੱਥ ਖੋਜੇ ਜਾਣਗੇ ਤੇ ਫਿਰ ਅੰਤ ਤੇ ਕਈ ਵਾਰ ਨਤੀਜਾ ਨਿਕਲਦਾ ਹੁੰਦਾ ਵੀ ਕਾਂਡ ਕਰਨ ਵਾਲਾ ਤਾਂ ਵਿਦੇਸ਼ ਜਾ ਕੇ ਬੈਠਾ ਹੋਇਆ ਤੇ ਹੁਣ ਉੱਥੋਂ ਤੱਕ ਸਾਡੀ ਪਹੁੰਚ ਜਿਹੜੀ ਆ ਉਹ ਸੰਭਵ ਨਹੀਂ ਹੋ ਪਾ ਰਹੀ। ਤਾਂ ਅਮਰੀਕਾ ਵਰਗੇ ਜਿਹੜੇ ਦੇਸ਼ ਨੇ ਉਹ ਕਿਉਂ ਬਹੁਤ ਜਲਦੀ ਦੇ ਨਾਲ ਇਹੋ ਜਿਹੀਆਂ ਘਟਨਾਵਾਂ ਨੂੰ ਟਰੇਸ ਕਰ ਪਾਉਂਦੇ ਨੇ, ਇਹਦੇ ਬਾਰੇ ਸੋਚਣਾ ਸਾਡੇ ਸਿਸਟਮ ਨੂੰ ਜ਼ਰੂਰ ਚਾਹੀਦਾ ਹੈ। ਹੁਣ ਅਗਲੀ ਵੱਡੀ ਖਬਰ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਤੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਕੈਬਨਿਟ ਦੀ ਇੱਕ ਮੀਟਿੰਗ ਸੱਦੀ ਹੈ, ਮੰਤਰੀ ਮੰਡਲ ਦੀ ਮੀਟਿੰਗ ਸੱਦੀ ਹੈ, ਜਿਸ ਮੀਟਿੰਗ ਦੇ ਵਿੱਚ ਕਈ ਸਾਰੇ ਨਵੇਂ ਮੁੱਦਿਆਂ ਤੇ ਵਿਚਾਰ ਕੀਤਾ ਜਾ ਸਕਦਾ ਹੈ। ਇੱਕ ਤਾਂ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਨਸ਼ਿਆਂ ਦੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਬੁਲਡੋਜ਼ਰ ਚਲਾਏ ਜਾ ਰਹੇ ਨੇ ਨਸ਼ਾ ਤਸਕਰਾਂ ਦੇ ਘਰ ਦੇ ਉੱਪਰ, ਹੋਰ ਕਾਰਵਾਈਆਂ ਹੋ ਰਹੀਆਂ ਨੇ, ਉਹਦੇ ਉੱਪਰ ਵੀ ਕੋਈ ਨਵੀਂ ਨੀਤੀ ਸਰਕਾਰ ਨੇ ਬਣਾਉਣੀ ਹੋ ਸਕਦੀ ਹੈ। ਤੇ ਦੂਜੇ ਪਾਸੇ ਜਿਹੜੀ ਕਿਸਾਨਾਂ ਦੇ ਨਾਲ ਅੱਜ ਮੀਟਿੰਗ ਹੋਣੀ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਨੇ 5 ਮਾਰਚ ਦਾ ਚੰਡੀਗੜ੍ਹ ਮੋਰਚਾ ਲਾਉਣ ਦਾ ਐਲਾਨ ਕੀਤਾ ਹੋਇਆ, ਤਾਂ ਉਸ ਮੋਰਚੇ ਦੇ ਐਲਾਨ ਦੇ ਮੱਦੇਨਜ਼ਰ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਸੱਦੀ ਹੈ। ਤਾਂ ਉਹਦੇ ਕਰਕੇ ਅੱਜ ਮੁੱਖ ਮੰਤਰੀ ਖੁਦ ਪਹਿਲਾਂ ਇਹ ਕੈਬਨਿਟ ਮੀਟਿੰਗ ਕਰ ਰਿਹਾ ਹੈ। ਕਿਸਾਨਾਂ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਹੋ ਸਕਦਾ ਹੈ ਮੁੱਖ ਮੰਤਰੀ ਆਪਣੇ ਮੰਤਰੀਆਂ ਦੇ ਨਾਲ ਚਰਚਾ ਕਰਨਾ ਚਾਹੁੰਦਾ ਹੋਵੇ, ਕਿਉਂਕਿ ਕਿਸਾਨਾਂ ਨੇ ਹੁਣ ਐਵੇਂ ਟਰਕਾਏ ਤਾਂ ਜਾਣਾ ਨਹੀਂ, ਉਹ ਕੋਈ ਨਿਆਣੇ ਤੇ ਹੈ ਨਹੀਂਗੇ ਵੀ ਜਿਨ੍ਹਾਂ ਨੂੰ ਕੋਈ ਲੋਲੀਪੌਪ ਦੇ ਕੇ ਟਰਕਾ ਕੇ ਤੋਰ ਦੇਵੇ। ਕਿਸਾਨਾਂ ਨੇ ਤਾਂ ਦਿੱਲੀ ਵਰਗਾ ਮੋਰਚਾ ਚੰਡੀਗੜ੍ਹ ਗੱਡਣਾ, ਤਾਂ ਉਹਦੇ ਵਿੱਚ ਅੱਜ ਦੀ ਮੀਟਿੰਗ 'ਚ ਜੇ ਕੋਈ ਠੋਸ ਤੇ ਵੱਡੀਆਂ ਕਾਰਵਾਈਆਂ ਨਾ ਕੀਤੀਆਂ ਗਈਆਂ, ਕੋਈ ਠੋਸ ਤੇ ਵੱਡੇ ਫੈਸਲੇ ਨਾ ਲਏ ਗਏ, ਤਾਂ ਫਿਰ ਚੰਡੀਗੜ੍ਹ ਮੋਰਚਾ ਲੱਗੇਗਾ ਤੇ ਜੇ ਚੰਡੀਗੜ੍ਹ ਮੋਰਚਾ ਲੱਗ ਗਿਆ ਤਾਂ ਇਹਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਦਾ ਗ੍ਰਾਫ ਬਹੁਤ ਥੱਲੇ ਡਿੱਗੇਗਾ, ਕਿਉਂਕਿ ਹੁਣ ਤੱਕ ਪਿਛਲੇ ਟਾਈਮ ਤੋਂ ਕਿਸੇ ਸਰਕਾਰ ਦੇ ਉੱਪਰ ਇਸ ਤਰ੍ਹਾਂ ਦਾ ਮੋਰਚਾ ਚੰਡੀਗੜ੍ਹ ਦੇ ਵਿੱਚ ਨਹੀਂ ਲੱਗਿਆ ਜਿਹੜਾ ਇਕਜੁੱਟ ਕਿਸਾਨ ਸੰਗਠਨਾਂ ਦਾ ਮੋਰਚਾ ਚੰਡੀਗੜ੍ਹ ਦੇ ਵਿੱਚ ਹੁਣ ਲੱਗਣ ਜਾ ਰਿਹਾ। ਔਰ ਇਹਦੇ ਵਿੱਚ ਦੂਜੇ ਪਾਸੇ ਸ਼ੰਭੂ ਤੇ ਖਨੌਰੀ ਮੋਰਚਾ ਜਿਹੜਾ ਚੱਲ ਰਿਹਾ, ਉਹਦੇ ਵਿੱਚ ਵੀ ਇੱਕ ਨਵੀਂ ਖਬਰ ਆਈ ਹੈ ਕਿ ਡੱਲੇਵਾਲ ਦੇ ਹਮਾਇਤ ਦੇ ਵਿੱਚ ਹੁਣ 100 ਕਿਸਾਨ ਹੋਰ ਪਹਿਲਾਂ ਵਾਂਗ ਮਰਨ ਵਰਤ ਰੱਖਣ ਜਾ ਰਹੇ ਨੇ। ਇਹ ਅਧਿਕਾਰਤ ਜਾਣਕਾਰੀ ਆਈ ਹੈ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਦੋ ਮੀਟਿੰਗਾਂ ਕਿਸਾਨਾਂ ਨਾਲ ਕਰ ਚੁੱਕੀ ਹੈ, ਪਰ ਕਿਸੇ ਵੀ ਮਸਲੇ ਦਾ ਹੱਲ ਕੀਤਾ ਨਹੀਂ। ਅੱਗੇ ਹੱਲ ਦੀ ਕੋਈ ਵੱਡੀ ਉਮੀਦ ਨਹੀਂ। ਇਸ ਕਰਕੇ ਕੇਂਦਰ ਸਰਕਾਰ ਦੇ ਉੱਪਰ ਦਬਾਅ ਬਣਾਉਣ ਦੇ ਲਈ ਸ਼ੰਭੂ ਤੇ ਖਨੌਰੀ ਵਾਲੀਆਂ ਕਿਸਾਨ ਜਥੇਬੰਦੀਆਂ ਅੱਜ ਫੈਸਲਾ ਕਰਕੇ 100 ਦੇ ਕਰੀਬ ਹੋਰ ਕਿਸਾਨਾਂ ਨੂੰ ਮਰਨ ਵਰਤ ਤੇ ਬਿਠਾਉਣ ਦੀ ਕੋਸ਼ਿਸ਼ ਦੇ ਵਿੱਚ ਜੁਟੀਆਂ ਨੇ। ਔਰ ਕੇਂਦਰ ਸਰਕਾਰ ਜੇ ਆਪਣੇ ਹੀ ਲੋਕਾਂ ਦੀ ਗੱਲ ਨਹੀਂ ਸੁਣ ਰਹੀ ਤਾਂ ਵੱਡਾ ਸਵਾਲ ਹੈ ਕਿ ਲੋਕਾਂ ਪ੍ਰਤੀ ਫਿਰ ਸਰਕਾਰ ਦਾ ਰਵੱਈਆ ਕੀ ਹੈ ਤੇ ਫਿਰ ਇਹ ਕੈਸਾ ਲੋਕਤੰਤਰ ਹੈ। ਇੱਕ ਹੋਰ ਵੱਡੀ ਖਬਰ ਚੰਡੀਗੜ੍ਹ ਤੋਂ ਆ ਰਹੀ ਹੈ। ਗਾਇਕ ਦਲਜੀਤ ਦੋਸਾਂਝ ਦਾ ਦਸੰਬਰ ਮਹੀਨੇ 'ਚ ਚੰਡੀਗੜ੍ਹ ਦੇ ਵਿੱਚ ਸ਼ੋਅ ਹੋਇਆ ਸੀ। ਉਸ ਸ਼ੋਅ ਦੇ ਵਿੱਚ ਮਹਿੰਗੀਆਂ ਮਹਿੰਗੀਆਂ ਟਿਕਟਾਂ ਵੇਚੀਆਂ ਗਈਆਂ ਸੀ ਔਰ ਇੱਕ ਪੁਲਿਸ ਦੇ ਕੋਲ ਮਾਮਲਾ ਪਹੁੰਚਿਆ ਜਿਹਦੇ ਵਿੱਚ ਚਾਰ ਵਿਅਕਤੀਆਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ, ਜਿਨ੍ਹਾਂ ਨੇ ਕਾਫੀ ਸਾਰੇ ਲੋਕਾਂ ਨੂੰ ਨਕਲੀ ਟਿਕਟਾਂ ਬਣਾ ਕੇ ਵੇਚਣ ਦਾ ਦੋਸ਼ ਉਹਨਾਂ ਤੇ ਲੱਗਿਆ ਔਰ 8,22,000 ਰੁਪਏ ਦੀਆਂ ਨਕਲੀ ਟਿਕਟਾਂ 98 ਵਿਅਕਤੀਆਂ ਨੂੰ ਵੇਚੀਆਂ ਗਈਆਂ, ਇਹ ਦੋਸ਼ ਉਹਨਾਂ ਤੇ ਲੱਗਾ ਔਰ ਉਹ ਟਿਕਟਾਂ ਨਕਲੀ ਛਾਪੀਆਂ ਗਈਆਂ, ਇਹ ਦੋਸ਼ ਲੱਗਾ ਹੈ। ਹੁਣ ਇੱਥੇ ਦੋ ਤਿੰਨ ਗੱਲਾਂ ਨੇ। ਪਹਿਲੀ ਗੱਲ ਕਿ ਇਹ ਕਿੰਨਾ ਗੰਭੀਰ ਮਾਮਲਾ ਹੈ ਕਿ ਲੋਕਾਂ ਦੇ ਨਾਲ ਇਸ ਤਰ੍ਹਾਂ ਦੀਆਂ ਠੱਗੀਆਂ ਵੀ ਕੀਤੀਆਂ ਜਾਂਦੀਆਂ ਨੇ। ਪਰ ਸਵਾਲ ਮੁੱਖ ਇਹ ਆ ਕਿ ਦਲਜੀਤ ਦੋਸਾਂਝ ਵਰਗੇ ਗਾਇਕ ਜਿਨ੍ਹਾਂ ਦਾ ਲੋਕ ਬਹੁਤ ਸਤਿਕਾਰ ਕਰਦੇ ਨੇ, ਉਹ ਇੰਨੀਆਂ ਮਹਿੰਗੀਆਂ ਟਿਕਟਾਂ ਵਾਲੇ ਸ਼ੋਅ ਕਰਦੇ ਨੇ, ਤਾਂ ਫਿਰ ਆਮ ਲੋਕ ਉਹਨਾਂ ਦੇ ਸ਼ੋਅ ਕਿਸ ਤਰ੍ਹਾਂ ਦੇਖ ਸਕਦੇ ਨੇ? ਜਦੋਂ ਇੱਕ ਗਾਇਕ ਜਿਹੜਾ ਆਪਣੇ ਆਪ ਨੂੰ ਲੋਕਾਂ ਦਾ ਗਾਇਕ ਮੰਨਦਾ ਹੋਵੇ, ਜੇ ਉਹਦੀਆਂ ਟਿਕਟਾਂ ਹਜ਼ਾਰਾਂ ਲੱਖਾਂ 'ਚ ਵਿਕਣ ਇੱਕ ਇੱਕ ਟਿਕਟ, ਤਾਂ ਇਹਦਾ ਮਤਲਬ ਫਿਰ ਦੇਸ਼ ਦੀ 70-80% ਦੀ ਆਬਾਦੀ ਉਹਦਾ ਪ੍ਰੋਗਰਾਮ ਨਹੀਂ ਦੇਖ ਸਕਦੀ, ਕਿਉਂਕਿ ਲੱਖਾਂ ਰੁਪਈਆ, ਇੰਨਾ ਫਾਲਤੂ ਰੁਪਈਆ ਆਮ ਦਿਹਾੜੀਦਾਰ ਕੋਲੇ, ਆਮ ਛੋਟੇ ਕਿਸਾਨ ਕੋਲੇ, ਛੋਟੇ ਦੁਕਾਨਦਾਰ ਕੋਲੇ, ਬੇਰੁਜ਼ਗਾਰ ਨੌਜਵਾਨ ਕੋਲੇ ਨਹੀਂ ਹੁੰਦਾ। ਇਸ ਕਰਕੇ ਮੈਨੂੰ ਤਾਂ ਇਹ ਲੱਗਦਾ ਕਿ ਜਿਹੜੇ ਵੀ ਸਿੰਗਰ, ਜਿਹੜੇ ਵੀ ਗਾਇਕ ਲੋਕਾਂ ਦੇ ਗਾਇਕ ਕਹਾਉਂਦੇ ਨੇ, ਉਹਨਾਂ ਕੋਲ ਬੜੇ ਸਾਧਨ ਨੇ ਪੈਸਾ ਕਮਾਉਣ ਦੇ, ਫਿਲਮਾਂ ਰਾਹੀਂ, ਆਪਣੀਆਂ ਐਲਬਮਾਂ ਰਾਹੀਂ, ਆਪਣੇ ਗੀਤਾਂ ਰਾਹੀਂ, YouTube ਰਾਹੀਂ ਉਹ ਆਪਣੇ ਹੋਰ ਜਿਹੜਾ ਅਖਾੜੇ ਦਾ ਉਹ ਪੈਸਾ ਲੈਂਦੇ ਨੇ ਜਾਂ ਮਸ਼ਹੂਰੀਆਂ ਦੇ ਪੈਸੇ ਲੈਂਦੇ ਨੇ, ਐਡ ਦੇ ਪੈਸੇ ਲੈਂਦੇ ਨੇ, ਬੜੇ ਤਰੀਕੇ ਨੇ। ਇਸ ਕਰਕੇ ਉਹਨਾਂ ਨੂੰ ਸਾਲ 'ਚ ਕੁਝ ਪ੍ਰੋਗਰਾਮ ਐਦਾਂ ਦੇ ਵੀ ਕਰਨੇ ਚਾਹੀਦੇ ਨੇ ਜਿੱਥੇ ਉਹ ਪੈਸੇ ਨਾ ਲੈਣ, ਫ੍ਰੀ ਦੇ ਵਿੱਚ ਪ੍ਰੋਗਰਾਮ ਕਰਨ, ਜਿੱਥੇ ਆਮ ਲੋਕਾਂ ਨੂੰ ਵੀ ਆਉਣ ਦੀ ਖੁੱਲ੍ਹ ਹੋਵੇ, ਜਿੱਥੇ ਕੋਈ ਵੀ ਗਰੀਬ ਮਜ਼ਦੂਰ ਦਿਹਾੜੀਦਾਰ ਵੀ ਜਾ ਕੇ ਉਹ ਪ੍ਰੋਗਰਾਮ ਦੇਖ ਸਕੇ। ਪਰ ਜਦੋਂ ਮੋਟੀ ਰਕਮ ਪ੍ਰੋਗਰਾਮ ਦੇਖਣ ਲਈ ਨਿਯਤ ਕਰ ਦਿੱਤੀ ਜਾਂਦੀ ਹੈ, ਤਾਂ ਇਹਦਾ ਮਤਲਬ ਹੁੰਦਾ ਕਿ ਇਹ ਪ੍ਰੋਗਰਾਮ ਹੁਣ 2 ਨੰਬਰ ਦੇ ਪੈਸੇ ਵਾਲਿਆਂ ਜਾਂ ਅਮੀਰਾਂ ਦੇ ਲਈ ਰਾਖਵਾਂ ਹੋ ਗਿਆ ਤੇ ਹੁਣ ਇਹਦੇ ਵਿੱਚ ਆਮ ਬੰਦਾ ਜਾ ਨਹੀਂ ਸਕਦਾ, ਵੜ ਨਹੀਂ ਸਕਦਾ, ਵੇਖ ਨਹੀਂ ਸਕਦਾ। ਤੇ ਦਲਜੀਤ ਦੋਸਾਂਝ ਦੇ ਮਾਮਲੇ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਗੱਲ ਕਹੀ ਜਾ ਸਕਦੀ ਹੈ। ਦਲਜੀਤ ਦੋਸਾਂਝ ਇੱਕ ਵਧੀਆ ਕਲਾਕਾਰ ਹੈ, ਇੱਕ ਚੰਗਾ ਐਕਟਰ ਹੈ, ਇੱਕ ਚੰਗਾ ਸਿੰਗਰ ਹੈ, ਤਾਂ ਦਲਜੀਤ ਦੋਸਾਂਝ ਨੂੰ ਚਾਹੀਦਾ ਹੈ ਕਿ ਇਦਾਂ ਦੇ ਵੀ ਕੁਝ ਸ਼ੋਅ ਉਹ ਲਾਵੇ ਜਾਂ ਲਾਇਆ ਕਰੇ ਜਿਹਦੇ ਵਿੱਚ ਆਮ ਜਨਤਾ ਵੀ ਜਾ ਸਕੇ। ਗਾਇਕ ਨੂੰ ਲੋਕਾਂ ਦਾ ਗਾਇਕ ਬਣਨਾ ਚਾਹੀਦਾ ਹੈ, ਕਿਸੇ ਇੱਕ ਖਾਸ ਜਮਾਤ ਦਾ ਜਾਂ ਅਮੀਰਾਂ ਦਾ ਗਾਇਕ ਹੀ ਨਹੀਂ ਬਣ ਜਾਣਾ ਚਾਹੀਦਾ। ਹੁਣ ਦਲਜੀਤ ਦੋਸਾਂਝ ਦੇ ਨਾਲ ਜਦੋਂ ਖੜਨ ਦੀ ਵੇਲਾ ਆਉਂਦਾ ਹੈ ਤਾਂ ਆਮ ਲੋਕ ਖੜਦੇ ਨੇ, ਚਾਹੇ ਉਹ ਕੋਈ ਫਿਲਮ ਜਾਂ ਗੀਤ ਦੇ ਉੱਪਰ ਬੈਨ ਲਾਉਣ ਦਾ ਮਾਮਲਾ ਹੋਵੇ, ਆਮ ਜਨਤਾ ਹੀ ਰਿਸਕ ਲੈ ਕੇ ਵੀ ਖੜਦੀ ਹੈ, ਲੜਦੀ ਹੈ। ਇਸ ਕਰਕੇ ਇਸ ਮਾਮਲੇ ਤੇ ਤੁਸੀਂ ਵੀ ਆਪਣਾ ਵਿਚਾਰ ਲਿਖਿਓ। ਹੁਣ ਅਗਲੀ ਖਬਰ ਜਿਹੜੀ ਉਹ ਪੰਜਾਬ ਦੇ ਵਿੱਚ ਇੱਕ ਪਿਛਲੇ ਦਿਨੀ ਬਹੁਤ ਵੱਡਾ ਮੁੱਦਾ ਭਖਿਆ ਸੀ ਬਲਕਾਰ ਸਿੱਧੂ ਤੇ ਪੱਤਰਕਾਰ ਮਨਿੰਦਰ ਸਿੱਧੂ ਦਾ। ਉਹਦੇ ਵਿੱਚ ਬੀਤੇ ਕੱਲ ਨਿਬੜਿਆ ਏ ਕਿ ਜਿਹੜਾ ਪੱਤਰਕਾਰ ਦੇ ਉੱਪਰ ਪਰਚਾ ਕੀਤਾ ਗਿਆ ਸੀਗਾ ਉਹ ਰੱਦ ਕਰ ਦਿੱਤਾ ਗਿਆ, ਉਹ ਖਾਰਜ ਕਰ ਦਿੱਤਾ ਗਿਆ। ਪਰ ਹੁਣ ਬਲਕਾਰ ਸਿੱਧੂ ਨੂੰ ਹੋਰ ਸਵਾਲਾਂ ਦੇ ਉੱਪਰ ਘੇਰਾ ਪੈਂਦਾ ਨਜ਼ਰ ਆ ਰਿਹਾ। ਸਭ ਤੋਂ ਵੱਡਾ ਸਵਾਲ ਇਹ ਬਣ ਗਿਆ ਕਿ ਬਲਕਾਰ ਸਿੱਧੂ ਨੇ ਇੱਕ ਆਡੀਓ ਦੇ ਵਿੱਚ, ਜਿਹੜੀ ਕਥਿਤ ਆਡੀਓ ਬਲਕਾਰ ਸਿੱਧੂ ਦੀ ਕਹਿ ਕੇ ਵਾਇਰਲ ਕੀਤੀ ਗਈ ਹੈ, ਉਹਦੇ ਵਿੱਚ ਕਿਹਾ ਜਾ ਰਿਹਾ ਕਿ ਬਲਕਾਰ ਸਿੱਧੂ ਐਮਐਲਏ ਨੇ ਇੱਕ ਤਾਂ ਰਾਮਗੜੀਆ ਮਿਸਤਰੀ ਭਾਈਚਾਰੇ ਬਾਰੇ ਤੇ ਦੂਸਰਾ ਦਸਤਾਰ ਬਾਰੇ ਕੁਝ ਅਜਿਹੀਆਂ ਗੱਲਾਂ ਬੋਲੀਆਂ ਜਿਨ੍ਹਾਂ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਆਗੂ ਨੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਨੇ ਕਿਹਾ ਕਿ ਜਾਂ ਤਾਂ ਬਲਕਾਰ ਸਿੱਧੂ ਦਸਤਾਰ ਦੇ ਅਪਮਾਨ ਕਰਨ ਦੀ ਮਾਫੀ ਮੰਗੇ ਤੇ ਜਾਂ ਫਿਰ ਉਹਦੇ ਖਿਲਾਫ ਆਵਾਜ਼ ਉਠਾਈ ਜਾਵੇਗੀ। ਬਲਕਾਰ ਸਿੱਧੂ ਕਸੂਤਾ ਘਿਰਿਆ ਕਿਉਂਕਿ ਜਿਹੜੀ ਉਹ ਕਥਿਤ ਆਡੀਓ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਥਿਤ ਤੌਰ ਤੇ ਕਿਹਾ ਜਾ ਰਿਹਾ ਕਿ ਇਹ ਆਵਾਜ਼ ਬਲਕਾਰ ਸਿੱਧੂ ਦੀ ਹੈ, ਜਦੋਂ ਕਿ ਬਲਕਾਰ ਸਿੱਧੂ ਨੇ ਹੁਣ ਤੱਕ ਇਸ ਤੇ ਕੋਈ ਬਿਆਨ ਨਹੀਂ ਦਿੱਤਾ ਕਿਸੇ ਵੀ ਮੀਡੀਆ 'ਚ ਵੀ ਉਹ ਆਵਾਜ਼ ਮੇਰੀ ਨਹੀਂ ਹੈ।
ਉਸ ਆਵਾਜ਼ ਦੇ ਵਿੱਚ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਉੱਪਰ ਵੀ ਜਾਤੀ ਸੂਚਕ ਟਿੱਪਣੀਆਂ ਕੀਤੀਆਂ ਗਈਆਂ ਨੇ, ਬੜੀਆਂ ਭੱਦੀਆਂ ਟਿੱਪਣੀਆਂ ਨੇ। ਔਰ ਸਵਾਲ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਜਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣ ਜਿਹੜੇ ਬਲਕਾਰ ਸਿੱਧੂ ਹੈ, ਉਹਦੇ ਉੱਪਰ ਕੋਈ ਐਕਸ਼ਨ ਲੈਣਗੇ ਜਾਂ ਉਸ ਆਡੀਓ ਰਿਕਾਰਡਿੰਗ ਦੀ ਕੋਈ ਜਾਂਚ ਕਰਾਉਣਗੇ? ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਇਸ ਸੋਹਣੀ ਸੁਨੱਖੀ ਕੁੜੀ ਦੇ ਕਤਲ ਨਾਲ ਜੁੜੀ ਹੈ। ਰਾਹੁਲ ਗਾਂਧੀ ਦੇ ਨਾਲ ਜਿਹੜੀ ਇਹ ਕੁੜੀ ਹੱਥਾਂ 'ਚ ਹੱਥ ਪਾ ਕੇ ਤੁਰ ਰਹੀ ਹੈ, ਜਿਸ ਨੂੰ ਇੱਕ ਤਸਵੀਰ ਦੇ ਵਿੱਚ ਰਾਹੁਲ ਗਾਂਧੀ ਨੇ ਐਦਾਂ ਜੱਫੀ ਨਾਲ ਆਪਣੇ ਨਾਲ ਲਾਇਆ ਹੋਇਆ, ਇਹ ਕੁੜੀ ਦਾ ਪਿਛਲੇ ਦਿਨੀਂ ਕਤਲ ਹੋਇਆ। ਇਹ ਕੁੜੀ ਹਰਿਆਣਾ ਦੀ ਕਾਂਗਰਸ ਦੇ ਨਾਲ ਜੁੜੀ ਹੋਈ ਸੀ। ਇਹ ਨੌਜਵਾਨ 20-22 ਸਾਲਾਂ ਦੀ ਕੁੜੀ ਜਿਹੜੀ ਰਾਹੁਲ ਗਾਂਧੀ ਦੀ ਕੰਪੇਨ ਦੇ ਵਿੱਚ ਵੀ ਚੱਲਦੀ ਰਹੀ, ਉਹਦਾ ਪਿਛਲੇ ਦਿਨੀਂ ਦਰਦਨਾਕ, ਸਨਸਨੀਖੇਜ ਤੇ ਰੂਹ ਕੰਬਾਊ ਕਤਲ ਹੋਇਆ, ਕਿਉਂਕਿ ਇਸ ਕੁੜੀ ਦੀ ਲਾਸ਼ ਪਿਛਲੇ ਦਿਨੀਂ ਹਰਿਆਣਾ ਦੇ ਸਾਂਪਲਾ ਦੇ ਬੱਸ ਸਟੈਂਡ ਦੇ ਨਜ਼ਦੀਕ ਮਿਲੀ ਹੈ। ਲਾਸ਼ ਨੂੰ ਇੱਕ ਸੂਟ ਕੇਸ ਦੇ ਵਿੱਚ ਪਾਇਆ ਹੋਇਆ ਸੀਗਾ। ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਇਸ ਸੋਹਣੀ ਸੁਨੱਖੀ ਕੁੜੀ ਦੇ ਕਤਲ ਕੇਸ ਨਾਲ ਜੁੜੀ ਹੈ। ਕਤਲ ਕੇਸ ਦੇ ਵਿੱਚ ਅੱਜ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ।